ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਹੋਪ ਸਾਰੇ ਠੀਕ ਹੈ, ਵਧੀਆ, ਤੰਦਰੁਸਤ ਹੈ ਤੇ ਰੈਗੂਲਰ ਰੈਸਿਪੀਜ਼ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਮਿਲਦੀਆਂ ਰਹਿਣ। ਤੇ ਹੁਣ ਮੌਸਮ ਠੀਕ ਹੋ ਜਾਣਾ ਹੈ। ਜਦੋਂ ਬਰਸਾਤਾਂ ਵਾਲਾ ਥੋੜਾ ਮੌਸਮ ਠੀਕ ਹੋ ਜਾਵੇ ਤਾਂ ਤੁਸੀਂ ਮਸ਼ਰੂਮ ਦਾ ਸੂਪ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਤੇ ਮੈਂ ਵੀਡੀਓ ਜਲਦੀ ਪਾਤੀ ਹੈ ਤੇ ਕੁਝ ਮਹੀਨੇ ਬਾਅਦ ਪਾਈ ਹੈ, ਯਾਨੀ ਕਹਿਣ ਦਾ ਮਤਲਬ ਕਿ ਬਰਸਾਤਾਂ ਦੇ ਮੌਸਮ ਤੋਂ ਪਹਿਲਾਂ ਦੀ ਬਣੀ ਸੀ, ਬਟ ਫॉर ਐਨੀ ਰੀਜ਼ਨ ਅਸੀਂ ਲੇਟ ਹੋ ਗਏ ਹਾਂ। ਤੇ it's okay, ਜਦੋਂ ਹੁਣ ਨੈਕਸਟ ਮੌਸਮ ਠੀਕ ਹੁੰਦਾ ਹੈ ਤੇ ਤੁਸੀਂ ਮਸ਼ਰੂਮ ਲੈਮਨ ਸੂਪ ਜਿਹੜਾ ਘਰਾਂ 'ਚ ਜ਼ਰੂਰ ਟਰਾਈ ਕਰਿਓ। ਸਭ ਤੋਂ ਪਹਿਲਾਂ ਮਸ਼ਰੂਮਸ ਨੂੰ ਮਤਲਬ ਨਾਰਮਲ ਪੀਸਿਸ 'ਚ ਕੱਟ ਕਰ ਲੈਣਾ ਹੈਗਾ। ਤੇ ਜਿਹੜੇ ਮਸ਼ਰੂਮ ਹੈਗੇ ਆ, ਇਹ ਤੁਸੀਂ ਥੋੜੇ ਜਿਹੇ ਸੈਪਰੇਟ ਵੀ ਰੱਖ ਲੈਣੇ ਆ ਤਾਂ ਕਿ ਜਿਹੜਾ ਬਾਕੀ ਮਿਕਸਚਰ ਆਪਾਂ ਗ੍ਰਾਈਂਡ ਕਰ ਦੇਣਾ ਤੇ ਤੁਹਾਨੂੰ ਜਿਹੜਾ ਲਾਸਟ ਦੇ ਵਿੱਚ ਟੇਸਟ ਵਧੀਆ ਆਵੇ, ਠੀਕ ਹੈ। ਤੇ ਮਸ਼ਰੂਮ ਨੂੰ ਆਪਾਂ ਪਾਣੀ ਪਾ ਕੇ ਪੰਜ ਦਸ ਮਿੰਟ ਵਾਸਤੇ ਬੋਇਲ ਕਰ ਲੈਣਾ। ਬੋਇਲ ਕਰਨ ਤੋਂ ਬਾਅਦ ਤੁਸੀਂ ਮਿਕਸੀ ਗ੍ਰਾਈਂਡਰ ਦੇ ਨਾਲ ਜਾਂ ਹੈਂਡ ਬਲੈਂਡਰ ਦੇ ਨਾਲ ਇਹਨੂੰ ਜਿਹੜਾ ਮਿਕਸਚਰ ਨੂੰ ਆ ਪ੍ਰੋਪਰ ਸਮੂਥ ਕਰ ਲੈਣਾ, ਕਰੀਮ ਕਰੀਮੀ ਬਣਾ ਲੈਣਾ ਹੈਗਾ। ਤੇ ਇਹਨੂੰ ਪੱਕਣ ਦੇਣਾ ਦਸ ਪੰਦਰਾਂ ਮਿੰਟ ਸਿਮ ਗੈਸ ਤੇ, ਔਰ ਵਿੱਚ ਕੌਰਨਸ ਇਹਦੇ ਐਡ ਕਰ ਸਕਦੇ ਹੋ ਫॉर ਐਕਸਟਰਾ ਟੇਸਟ ਤੇ ਬਹੁਤ ਸਾਰੀਆਂ ਹੋਰ ਵੀ ਚੀਜ਼ਾਂ, ਲੇਕਿਨ ਮੈਂ ਇਕੱਲਾ ਹੀ ਮਸ਼ਰੂਮ ਜਿਹੜਾ ਸੀਗਾ, ਮਸ਼ਰੂਮ ਔਰ ਕੌਰਨਸ ਦਾ ਹੀ ਬਣਾਇਆ ਸੀ, ਕਿਉਂਕਿ ਜਿੰਨੀਆਂ ਚੀਜ਼ਾਂ ਐਡ ਕਰੀ ਚੱਲੋ ਉਨਾ ਹੀ ਜਿਹੜਾ ਟੇਸਟ ਮਿਕਸ ਜਾਂ ਕਨਫਿਊਜ਼ਿੰਗ ਜਿਹਾ ਹੁੰਦਾ ਜਾਂਦਾ। ਸੋ ਆਪਾਂ ਕੁਝ ਕੁਝ ਟੇਸਟ ਜਿਹੜਾ ਆ ਕੱਲਾ ਵੀ ਕਈ ਚੀਜ਼ਾਂ ਦਾ ਹੋਣਾ ਚਾਹੀਦਾ। ਐਂਡ ਤੁਸੀਂ ਸੱਚ ਮੰਨਿਓ, ਜਿਹੜਾ ਮਸ਼ਰੂਮ ਦਾ ਸੂਪ ਹੁੰਦਾ ਹੈ, ਜਿਨ੍ਹਾਂ ਨੂੰ ਤਾਂ ਮਸ਼ਰੂਮਸ ਪਸੰਦ ਹੈਗੇ ਆ ਉਹਨਾਂ ਲਈ ਤਾਂ ਇਹ ਇੱਕ ਮੈਜੀਕਲ ਰੈਸਿਪੀ ਹੈਗੀ ਹੈ, ਬਹੁਤ ਟੇਸਟੀ ਬਣਦਾ। ਔਰ ਲਾਸਟ ਮੈਂ ਥੋੜਾ ਜਿਹਾ ਲੈਮਨ, ਮੈਂ ਪੂਰਾ ਇੱਕ ਲੈਮਨ ਹੀ ਇਹ 'ਚ ਸਕਵੀਜ਼ ਕਰ ਲਿਆ ਸੀ। ਤੁਸੀਂ ਕੋਸ਼ਿਸ਼ ਕਰਿਓ ਕਿ ਅੱਧਾ ਲੈਮਨ ਹੀ ਸਕਵੀਜ਼ ਕਰੋ ਫॉर ਥ੍ਰੀ ਔਰ ਫੋਰ ਬਾਉਲਸ, ਮਤਲਬ ਤਿੰਨ ਚਾਰ ਕੌਲੀਆਂ ਵਾਸਤੇ ਤੁਸੀਂ ਅੱਧਾ ਲੈਮਨ ਹੀ ਇਹ 'ਚ ਸਕਵੀਜ਼ ਕਰਨਾ ਹੈ, ਬਹੁਤ ਖੱਟਾ ਹੋ ਜਾਂਦਾ ਅਦਰਵਾਈਜ਼। ਬਾਕੀ ਮਸਾਲਿਆਂ ਵਜੋਂ ਤੁਸੀਂ ਇਹਦੇ ਵਿੱਚ ਧਨੀਆ ਪਾਊਡਰ, ਥੋੜੀ ਜਿਹੀ ਹਲਦੀ, ਨਮਕ। ਹਲਦੀ ਨਾਲ ਕਲਰ ਤਾਂ ਕੋਈ ਨਹੀਂ ਆਉਣਾ ਹੁੰਦਾ, ਬਟ ਇਹ ਐਂਟੀ ਬੈਕਟੀਰੀਅਲ ਹੁੰਦੀ ਹੈ, ਤਾਂ ਤੁਹਾਡਾ ਜਿਹੜੇ ਮਤਲਬ ਬਾਡੀ ਦੇ ਬੈਡ ਬੈਕਟੀਰੀਆਜ਼ ਹੈ ਉਹਨਾਂ ਨੂੰ ਮਤਲਬ ਲੜਨ 'ਚ ਸਕਸ਼ਮ ਹੁੰਦੀ ਹੈ। ਸੋ ਇਨ ਦਾ ਐਂਡ ਆਪਾਂ ਦਸ ਪੰਦਰਾਂ ਮਿੰਟ ਲਈ ਇਹਨੂੰ ਪਕਾਉਂਦੇ ਰਹੇ ਔਰ ਫਿਰ ਮੈਂ ਇਹਨੂੰ ਟੇਸਟ ਕੀਤਾ ਨਾਲ ਦੇ ਨਾਲ ਹੀ, and it taste good, it looks good and ਬਹੁਤ ਹੀ ਡਿਲੀਸ਼ੀਅਸ ਬਣਿਆ ਸੀ। ਸੋ ਖਾਓ, ਪੀਓ, ਇੰਜੋਏ ਕਰੋ ਤੇ ਮੌਸਮ ਦਾ ਆਨੰਦ ਮਾਣੋ।